ਦੇਖੋ ਜੀ, ਸਾਰਿਆਂ ਤੋਂ ਪਹਿਲਾਂ ਮੈਂ ਤੁਹਾਡਾ ਹੀ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ, ਕਿਉਂਕਿ ਤੁਹਾਡੇ ਰਾਹੀਂ ਹੀ ਸਰ ਪੂਰੇ ਸਮਾਜ ਵਿੱਚ ਇਹ ਮੈਸੇਜ ਜਾਂਦਾ ਪਿਆ ਵਾ ਕਿ ਕਿੱਥੇ ਕਿੱਥੇ ਅ, ਪਿੰਡਾਂ ਦੇ ਵਿੱਚ ਜ਼ਰੂਰਤ ਹੈਗੀ ਆ ਔਰ ਕਿੱਥੇ ਜ਼ਿਆਦਾ ਨੁਕਸਾਨ ਹੋਇਆ ਵਾ। ਉਸ ਤੋਂ ਬਾਅਦ ਸਰ ਮੈਂ ਕਹਿਣਾ ਚਾਹਾਂਗਾ ਕਿ ਅੱਜ ਬਾਊਪੁਰ ਪਿੰਡ ਜੱਟਾਂ ਦੇ ਮਤਲਬ ਕਿ ਇੱਥੇ ਪਹੁੰਚੇ ਆ। ਸਰ, ਇਹ ਪਿੰਡ ਦੇ ਵਾਸੀ ਹੈਗੇ ਆ ਬੰਟੀ ਹੁਣੇ। ਬੰਟੀ ਹੁਣਾਂ ਨੇ ਸਰ ਸਾਡੇ ਤੱਕ ਅਪਰੋਚ ਕੀਤੀ ਸੀ ਕਿ ਸਾਡੀ ਜਿਹੜੀ ਆ ਉਹ ਮਤਲਬ ਕਿ ਇੱਕ ਕਲੋਨੀ ਪੈਂਦੀ ਆ ਬਾਊਪੁਰ ਪਿੰਡ ਜੱਟਾਂ ਤੇ, ਜੋ ਵੀ ਰਾਤ ਰਾਹਤ ਸਮੱਗਰੀ ਆ ਰਹੀ ਆ ਉਹ ਪਿੱਛੇ ਪਿੰਡ ਦੇ ਵਿੱਚ ਰਹਿ ਜਾਂਦੀ ਆ ਔਰ ਸਾਡੇ ਤੱਕ ਜਿਹੜੀ ਆ ਉਹ ਰਾਹਤ ਜਿਹੜੀ ਆ ਉਹ ਨਹੀਂ ਮਿਲ ਰਹੀ। ਇਸ ਕਰਕੇ ਸਰ ਅੱਜ ਅਸੀਂ ਗੁਰਦਾਸਪੁਰ ਤੋਂ ਸਪੈਸ਼ਲੀ ਸਰ ਮਤਲਬ ਕਿ ਰਾਸ਼ਨ ਔਰ ਚਾਰਾ ਪਸ਼ੂਆਂ ਲਈ ਔਰ ਮੈਡੀਕਲ ਕੈਂਪ ਲਗਾਇਆ ਗਿਆ ਵਾ। ਔਰ ਖਾਸ ਕਰਕੇ ਸਰ ਇੱਥੇ ਮੱਛਰ ਵਗੈਰਾ, ਮਲੇਰੀਆ ਦਾ ਬਹੁਤ ਡਰ ਹੈਗਾ ਜੀ, ਬਿਮਾਰੀ ਫੈਲਣ ਦਾ ਅ, ਡ- ਪੂਰਾ ਇੱਥੇ ਡਰ ਹੈਗਾ ਸੀ। ਇਸ ਕਰਕੇ ਅਸੀਂ ਅ, ਗੁਰਦਾਸਪੁਰ ਤੋਂ ਫੋਗਿੰਗ ਮਸ਼ੀਨ ਲੈ ਕੇ ਆਏ ਆ। ਪੂਰੇ ਪਿੰਡ ਦੇ ਵਿੱਚ ਅੱਜ ਫੋਗਿੰਗ ਮਸ਼ੀਨ ਕਰਾ ਰਹੇ ਆ ਔਰ ਜਿੱਥੇ ਜਿੱਥੇ ਰਿਕੁਆਇਰਮੈਂਟ ਹੈਗੀ ਆ, ਕਈਆਂ ਦੀਆਂ ਜਿਹੜੀਆਂ ਵਾ ਛੱਤਾਂ ਜਿਹੜੀਆਂ ਬਹਿ ਗਈਆਂ ਵਾ ਔਰ ਲੈਂਟਰ ਕਈਆਂ ਦੇ ਬਾਲੇ ਵੀ ਜਿਹੜੇ ਆ ਉਹ ਡਿੱਗ ਗਏ ਆ, ਔਰ ਉਹਨਾਂ ਦੇ ਲਈ ਅਸੀਂ ਮਤਲਬ ਕਿ ਗੁਰਦਾਸਪੁਰ ਤੋਂ ਤਰਪਾਲਾਂ ਦਾ ਵੀ ਇੰਤਜ਼ਾਮ ਕੀਤਾ ਵਾ ਔਰ ਜੋ ਇਹਨਾਂ ਨੂੰ ਕੋਈ ਮਾਲੀ ਸਹਾਇਤਾ ਦੀ ਵੀ ਲੋੜ ਪਏਗੀ, ਉਹ ਅਸੀਂ ਇਸੇ ਇਹਨਾਂ ਨੂੰ ਪਰਿਵਾਰ ਨੂੰ ਅ, ਲੋੜਵੰਦ ਪਰਿਵਾਰਾਂ ਨੂੰ ਦਿੱਤੀ ਜਾਏ।
ਮੇਰਾ ਨਾਮ ਬੰਟੀ ਹੈ ਸਰ, ਮੇਰਾ ਨਾਮ ਬੰਟੀ ਹੈ ਸਰ। ਇੱਥੇ ਚਾਰ ਚਾਰ ਫੁੱਟ ਪਾਣੀ ਆ ਚੁੱਕਾ ਸੀ ਸਰ, ਬਹੁਤ ਜ਼ਿਆਦਾ ਸਰ ਪਾਣੀ ਆ ਗਿਆ ਸੀ ਇੱਥੇ ਸਰ। ਲੇਕਿਨ ਭਾਜੀ ਉਹਨਾਂ ਨਾਲ ਅਸੀਂ ਕਨੈਕਟ ਕੀਤਾ, ਭਾਜੀ ਉਹਨਾਂ ਨੂੰ ਕਿਹਾ, ਭਾਜੀ ਹੁਣੀ ਇੱਥੇ ਪੁੱਜੇ ਸਰ।
ਪਹਿਲੇ ਕੋਈ ਸੰਸਥਾ ਨਹੀਂ ਆਈ?
ਪਹਿਲੇ ਸਰ ਆਏ ਸੀ ਸਰ, ਲੇਕਿਨ ਬਾਹਰ ਬਾਹਰ ਰਹਿੰਦੇ ਸਰ, ਕਲੋਨੀ ਵਿੱਚ ਨਹੀਂ ਪੈਂਦੇ ਸਰ, ਕਲੋਨੀ ਪੈ ਜਾਂਦੀ ਹੈ।